बाबा दीप सिंह जी ਦੇ 342ਵੇਂ ਜਨਮ ਦਿਹਾੜੇ ਦੇ ਮੌਕੇ ਤੇ ਸੰਗਤਾਂ ਤੇ ਸ਼ਰੋਮਣੀ ਕਮੇਟੀ ਦੇ ਸਹਿਯੋਗ ਨਾਲ ਇੱਕ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਆਬਾ ਦੀਪ ਸਿੰਘ ਤੋਂ ਲੈ ਕੇ ਬਾਬਾ ਜੀ ਦੇ ਜਨਮ ਸਥਾਨ ਪੋਹਵਿੰਡ ਤੱਕ ਸਜਾਇਆ ਗਿਆ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਸੰਗਤਾਂ ਲਈ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਤੋਂ ਲੈ ਕੇ ਪੋਹਵਿੰਡ ਤੱਕ ਲੰਗਰ ਦੀ ਸੇਵਾ ਵੀ ਲਗਾਈ ਗਈ ਇਸ ਨਗਰ ਕੀਰਤਨ ਵਿੱਚ ਤੋਰ ਨਗਾਰੇ ਹਾਥੀ ਤੇ ਬੈਂਡ ਵਾਜੇ ਗੱਤਕਾ ਪਾਰਟੀਆਂ ਵੀ ਸ਼ਾਮਲ ਸਨ ਇਸ ਮੌਕੇ ਗੱਲਬਾਤ ਕਰਦੇ ਹੋਏ ਬਾਬਾ ਗੁਰਿੰਦਰ ਸਿੰਘ ਖਾਲਸਾ ਨੇ ਕਿਹਾ ਕਿ ਕੌਮ ਦੇ ਮਹਾਨ ਯੋਧੇ ਬਾਬਾ ਦੀਪ ਸਿੰਘ ਜੀ ਦਾ 342 ਜਨਮ ਦਿਹਾੜਾ ਸਰਦਪ ਦੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਮੇਰਾ ਨਾਮ ਗੁਰندر ਸਿੰਘ ਖਾਲਸਾ ਹੈ ਸ੍ਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਆਜ ਦੇ ਦਿਨ ਨੂੰ ਭਰਮਤਨ ਬਾਬਾ ਦੀਪ ਸਿੰਘ ਜਨਮ ਦਿਹਾੜਾ ਹੋਗਾ ਹਰ ਸਾਲ ਦੀ ਤਰ੍ਹਾਂ ਚਾਟੀਵੰਡ ਚੌਂਕ ਸ਼ਿਦਾਂ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਲਗੜ ਕੇ ਤਨ ਵਿਸ਼ਾਲ ਜਰਾਗੀ ਕੋਵਿੰਡ ਸਾਹਿਬ ਜਾਂਦਾ ਜਿਹਦੇ ਜੀ ਸੰਗਤਾਂ ਉਦੇਸ਼ ਉਦੇਸ਼ ਸਾਰਾ ਪੰਜਾਬ ਸਾਰਾ ਅੰਮ੍ਰਿਤਸਰ ਸਾਰੀ ਸੰਗਤ ਪੈਦਲ ਜਾਂਦੀ ਹੈ ਜਿਹੜੀ ਕਿ ਬੱਸਾਂ ਜਿਹੜੇ ਜਾਂਦੇ ਨੇ ਉਹ ਲੇਟ ਪਹੁੰਚਦੇ ਜਿਹੜੇ ਪੈਦਲ ਜਾਂਦੀ ਸੰਗਤ ਪਹਿਲਾਂ ਪਹੁੰਚ ਜਾਂਦੀ ਐਨੀ ਸੰਗਤ ਦਾ ਜੋਰ ਹੁੰਦਾ ਐਨੀ ਬਾਬਾ ਜੀ ਦੀ ਕਿਰਪਾ ਆ ਗਈ ਐ ਐਨੀ ਖੁਸ਼ੀ ਮਿਲਦੀ ਐ ਜਿਹੜਾ ਵੀ ਇੱਕ ਵਾਰ ਗੁਰਦ੍ਰਸ਼ਾ ਸੁਖਣਾ ਸੋਕੇ ਜਾਂਦਾ ਹੈ ਉਹ ਹਰ ਸਾਲ ਮਿਲਦਾ ਕਿ ਅੱਗੇ ਅੱਗੇ ਆਉਣ ਵਾਲੇ ਸਮੇਂ 'ਚ ਡਬਲ ਸਵਨ ਕਰਕੇ ਲੈ ਜਾਂਦਾ ਇਹਦੀ ਐਨੀ ਵੱਡੀ ਖੁਸ਼ੀ ਹੈ ਕਿ ਬਾਬਾ ਜੀ ਦੀ ਜਨਨਧਾਰਾ ਹਰ ਸਾਲ ਲੋਕੀ ਡਿੱਗਦੇ ਰਹਿੰਦੇ ਕਦੋਂ ਆਣਾ ਪੋਵਨ ਸਾਹਿਬ ਨਗਰ ਕਿਤੇ ਜਾਣਾ ਅੱਜ ਜਿਹੜੀ ਸੰਗਤ ਜਾ ਰਹੀ ਐ ਸਾਰੀ ਘੁੰਮ ਘਮਣਾ ਜਾ ਰਹੀ ਐ ਸਾਰਿਆਂ ਨੂੰ ਬਹੁਤ ਖੁਸ਼ੀ ਮਿਲਦੀ ਅੱਜ ਆ ਕੇ ਬਾਰਿਸ਼ ਵੀ ਲੱਗੀ ਆ ਬਾਰਿਸ਼ ਦੇ ਵਿੱਚ ਵੀ ਉਹ ਬਾਰਿਸ਼ ਠੰਡੀ ਨਹੀਂ ਲੱਗਦੀ ਪਈ ਬਾਬਾ ਜੀ ਠੰਡੀ ਕੋਈ ਨਹੀਂ ਗਈ ਅੱਜ ਅੱਜ ਦੀ ਕਿਰਪਾ ਹੈ ਕਿ ਬਾਰਿਸ਼ ਨੂੰ ਵੀ ਨਜ਼ਰ ਅੰਦਾਜ਼ ਕਰਕੇ ਸੰਗਤਾਂ ਜਿਹੜੀਆਂ ਨਿਰੰਤਰ ਪੈਦਲ ਯਾਤਰਾ ਚੱਲ ਰਹੀ ਆ ਔਰ ਬੱਸਾਂ ਗੱਡੀਆਂ ਟਰੱਕ ਬੱਸਾਂ ਕਾਰਾਂ ਮੋਟਰਸਾਈਕਲ ਸਕੂਟਰ ਤੇ ਵੀ ਸੰਗਤਾਂ ਬਹੁਤ ਜ਼ਿਆਦਾ ਹੁਮ ਹਮਾ ਕੇ ਪਹੁੰਚ ਨੇ ਔਰ ਨਾ ਬਾਰਿਸ਼ ਨਾ ਧੁੱਪ ਨਾ ਹਨੇਰੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੀ ਸੰਗਤਾਂ ਇਹ ਬਾਬਾ ਜੀ ਦੀ ਇਤਨੀ ਕਿਰਪਾ ਵਾ ਸੰਗਤਾਂ ਦੀ ਪੀਂਟ ਸੰਗਤਾਂ ਨੂੰ ਇਹੋ ਜੀ ਅਰਦਾਸ ਗੈਂਦੀ ਜੋਧੜੀ ਆ ਤੇ ਸਾਰਿਆਂ ਬੜੇ ਨਿਮਰਤਾ ਪਿਆਰ ਸਰਦਾ ਸ਼ਹਿਤ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾ ਤੇ ਬੜੇ ਪਿਆਰ ਨਾਲ ਚੱਲਣ ਕਿਸੇ ਨਾਲ ਇੱਕ ਦੂਜੇ ਨਾਲ ਕੰਮ ਕਿ ਨਹੀਂ ਕਰਨੀ ਬੜੇ ਪਿਆਰ ਨਾਲ ਨੰਗਲ ਛਕਣ ਔਰ ਆਰਾਮ ਨਾਲ ਟੱਲਣ ਔਰ ਸਵਾਦ ਗੁਰੂ ਜੀ ਖੁਸ਼ੀਆਂ ਪ੍ਰਾਪਤ ਕਰਨੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨਿਸ਼ਾਨ ਸਿੰਘ ਬਨਪੁਰਾ ਬਾਬਾ ਜੀ ਦੇ ਜਨਮ ਦਿਹਾੜੇ ਦੀ ਸੰਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਜੋ ਅੱਜ ਨਗਰ ਕੀਰਤਨ ਬਾਬਾ ਜੀ ਦਾ ਗੁਰਦੁਆਰਾ ਜਨਮ ਸਥਾਨ ਪਿੰਡ ਪੋਪੂੜ ਸਾਹਿਬ ਜਾ ਰਿਹਾ ਹੈ ਲੱਖਾਂ ਦੀ ਜਨਤਾ ਦੇ ਵਿੱਚ ਸੰਤਾਂ ਹੀ ਰਹੀਆਂ ਉਤਸ਼ਾਹ ਬਹੁਤ ਜ਼ਿਆਦਾ ਹੈ ਸੰਗਤ ਦੇ ਵਿੱਚ بارش ਵੀ ਉਹ ਪੈ ਰਹੀ ਆ ਪਰ بارش ਦੀ ਬਿਨਾ ਪ੍ਰਵਾਹ ਕੀਤੀਆਂ ਸੰਤਾਂ ਦੀ ਕੋਈ ਘਾਟ ਨਹੀਂ ਹੈ ਲੰਗਰਾਂ ਦੇ ਬਹੁਤ ਜ਼ਿਆਦਾ ਪ੍ਰਬੰਧ ਹੈ ਫੁੱਲਾਂ ਦੀ ਵਰਖਾ ਮਹਾਰਾਜ ਦੀ ਸੁੱਪਰ ਹੋ ਰਹੀ ਆ ਸੋ ਬਾਰੇ ਦੀ ਕਿਰਪਾ ਨਾਲ ਆਪ ਹੀ ਬਾਬਾ ਖੰਡੇ ਵਾਲਾ ਸਾਰਾ ਕਾਰਜ ਕਰਨੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਸੋ ਨਿਹਾਲ ਆਪ ਦੀ ਲਾੜਾਂ ਕਿੱਥੇ ਜਾਣ ਪਹੇ ਇਹ ਤੁਸੀਂ ਗੁਰਦੁਆਰਾ ਸ਼ਹੀਦ ਗੱਭੀ ਸਾਹਿਬ ਚਾਟੀਪਿੰਡ ਚੌਂਕ ਤੋਂ ਆਰੰਭ ਹੋ ਕੇ ਬਾਬਾ ਜੀ ਦੇ ਜਨਮ ਸਥਾਨ ਗੁਰਦੁਆਰਾ ਪਿੰਡ ਕਬੂੜ ਸਾਹਿਬ ਜਨਮ ਸਥਾਨ ਬਾਬਾ ਜੀ ਦੇ ਉੱਥੇ ਜਾ ਰਿਹਾ ਹੈ ਇਹ ਸਵੇਰੇ 9 ਵਜੇ ਆਰੰਭ ਹੋਇਆ ਹੈ ਇਹ ਰਾਤ ਦੇ 11 12 ਵਜੇ ਨੇ ਜੀ ਪਹੁੰਚ ਪਹੁੰਚਦੇ 40 ਕਿਲ ਔਰ 14-15 ਘੰਟਿਆਂ ਚ ਹੁੰਦਾ ਹੀ ਨਹੀਂ ਸੰਗਤਾਂ ਦਾ ਵਿਸ਼ਾ ਹੁੰਦਾ ਜੀ। ਬਾਬਾ ਦੀਪ ਸਿੰਘ ਜੀ ਦੇ 342ਵੇਂ ਜਨਮ ਦਿਹਾੜੇ ਦੇ ਮੌਕੇ ਤੇ ਸੰਗਤਾ ਅਤੇ ਸ਼ਰੋਮਣੀ ਕਮੇਟੀ ਦੇ ਸਹਿਯੋਗ ਨਾਲ ਇੱਕ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਬਾਬਾ ਦੀਪ ਸਿੰਘ ਤੋਂ ਲੈ ਕੇ ਬਾਬਾ ਜੀ ਦੇ ਜਨਮ ਸਥਾਨ ਪੌਹ ਵਿੰਡ ਤੱਕ ਸਜਾਇਆ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ। ਸੰਗਤਾ ਲਈ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਤੋਂ ਲੈ ਕੇ ਪੌਹ ਵਿੰਡ ਤੱਕ ਲੰਗਰ ਦੀ ਸੇਵਾ ਵੀ ਲਾ ਲਗਾਈ ਗਈ। ਇਸ ਨਗਰ ਕੀਰਤਨ ਵਿੱਚ ਤੋਰ ਨਗਾਰੇ, ਹਾਥੀ ਤੇ ਬੈਂਡ ਵਾਜੇ, ਗਤਕਾ ਪਾਰਟੀਆਂ ਵੀ ਸ਼ਾਮਲ ਸਨ بات کرتے ہوئے بابا ਗੁਰਿੰਦਰ ਸਿੰਘ ਖਾਲਸਾ ਨੇ ਕਿਹਾ ਕਿ ਸਿੱਖ ਕੌਮ ਦੇ ਮਹਾਨ ਯੋਧੇ بابا ਦੀਪ ਸਿੰਘ ਜੀ ਦਾ 342 ਜਨਮ ਦਿਹਾੜਾ ਸਰਦਾਰ ਦੀਪ ਭਾਵਨਾ ਨਾਲ ਮਨਾਇਆ ਜਾਣਾ ਚਾਹੀਦਾ